ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਆਪਣਾ ਸਹਿਣਾ, ਭਦੌੜ ਤੇ ਛੰਨਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283579218। ਦੂਜਾ ਨੰਬਰ ਹੈਗਾ 9915550712 ਬਾਈ।
ਠੀਕ ਹੈ ਵੀਰੇ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਬਾਈ ਸਾਲ ਦੀ ਹੋਊਗੀ ਇਹ।
ਠੀਕ ਆ।
ਹਾਂ, ਮੂੰਹੋਂ ਖੀਰੀ ਆ।
ਦੰਦਾਂ 'ਚ ਖੀਰੀ ਆ।
ਹਾਂ ਬਾਈ, ਚਾਰ ਥਣ।
ਚਾਰੇ ਥਣ ਨਿਕਲਵੇਂ, ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਉਂਦੇ।
ਹਾਂਜੀ ਬਾਈ।
ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਯਾਰ, ਹਨਾ?
ਲੈ ਪਿੱਛੇ ਚੱਲ।
ਝੋਲੀ ਝੋਲੀ ਬਹੁਤ ਚੰਗੀ ਆ। ਲੈ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਦੰਦ ਵੀ ਦਿਖਾ ਦਿੰਦੇ ਡਾਕਟਰ ਆਪਾਂ ਲੈ।
ਚਮਕ ਚਮਕ ਵੱਛੀ ਤੇ ਬਹੁਤ ਆ, ਦੰਦ ਵੀ ਬਾਈ ਕਹਿੰਦਾ ਪੱਟ ਕੇ ਦਿਖਾਣੇ ਹੈ ਜੀ
ਕੁਛ ਨਹੀਂ ਕਹਿੰਦੀ ਲੈ।
ਕਿਆ ਬਾਤ, ਜਮਾਂ ਖੀਰੀ ਹੈ ਨਾ। ਕਲਰ ਕੁਲਰ ਚੰਗਾ, ਠੰਡੀ ਲੈ ਪੂਰੀ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਇਹਦੀ ਕਰਮ ਵਾਲੀ ਕੁਛ ਨਹੀਂ।
ਠੰਡੀ ਬਹੁਤ ਆ ਬੱਚੀ ਬਾਈ ਚਾਂਸ ਲੈ। ਆ ਜਾ ਉਰੇ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ।
ਟੀਕੇ ਦੇ ਕਾਬਲ ਆ ਬਾਈ ਬਿਲਕੁਲ, ਇੱਕ ਮਹੀਨੇ ਨੂੰ 15 ਦਿਨਾਂ ਨੂੰ ਟੀਕਾ ਲੱਗੂ।
ਚਮਕ ਚਮਕ ਫੁੱਲ ਆ ਵੱਛੀ ਦੇ, ਤੋਰਾ ਤਾਰਾ ਚੰਗਾ, ਝੋਲੀ ਬੜੀ ਕਮਾਲ ਦੀ ਆ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ, ਤੋਰਾ ਤਾਰਾ ਵੀ ਕਮਾਲ ਆ।
ਚੌਂਕ ਚੌਂਕ ਫੁੱਲ
ਚੰਗੀ ਆ ਵੱਛੀ, ਸਮੀ ਪਲੀ ਆ, ਉਮਰ ਛੋਟੀ ਆ, ਕੱਦ ਉਸ ਹਿਸਾਬ ਨਾਲ ਬਹੁਤ ਚੰਗਾ ਬਈ।
ਨੂੰ ਪੱਧਰ ਆ ਡਾਕਟਰ ਸਾਰੀ, ਚੌਂਕ ਚੌਂਕ ਦੇ ਕਿੰਨੀ ਆ।
ਸਹੀ ਗੱਲ। ਸਹੀ ਗੱਲ ਆ ਬਈ,
ਧੱਕਾ ਮਾਰੇ ਤੋਂ ਵੀ ਨਹੀਂ ਹਿਲਦੀ ਤਾਂ ਲੈ, ਉੱਥੇ ਹੀ ਖੜ ਜਾਂਦੀ ਆ ਬਾਈ।
ਸਹੀ ਗੱਲ ਆ ਬਈ। ਕਿੰਨਾ ਦੁੱਧ ਸੀ ਮਾਂ ਥੱਲੇ?
ਕੋਈ ਪਤਾ ਨਹੀਂ, ਆਪਾਂ ਤਾਂ ਖਰੀਦਦਾ ਤੜਕੇ ਆਈਆਂ ਅੱਜ। ਹਾਂ, ਆਨਲਾਈਨ ਮੰਗਾਈਆਂ ਸੀ ਆਪਾਂ, ਕਹਿਣ ਨੂੰ ਤਾਂ ਕੁਛ ਕਹੀ ਜਾਣ।
ਠੀਕ ਆ ਬਈ। ਤੇ ਮੁੱਲ ਕੀ ਇਹਦਾ?
ਇਹਦਾ 17,000।
17,000 ਰੁਪਇਆ।
ਹਾਂਜੀ ਬਾਈ।
ਮਾਨਤਾਨ ਹੋ ਜੂ।
ਹਾਂਜੀ, ਲੋਕ ਤਾਂ ਬਾਈ 24 24 ਕਰੀ ਜਾਂਦਾ, ਆਪਾਂ ਉਹੋ ਜਿਹੇ ਮੁੱਲ ਕਰੇ ਆ।
17,000 ਰੁਪਇਆ ਮੁੱਲ। 17,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਸਮੀ ਪਲੀ ਆ, ਚਮਕ ਚਮਕ ਬਹੁਤ ਚੰਗੀ ਆ, ਰਾਜੀ ਆ, ਬਾਕੀ ਵੱਡੀ ਗੱਲ ਠੰਡੀ ਆ, ਸੁਭਾਅ ਬੜਾ ਠੰਡਾ ਕਰਮ ਵਾਲੀ ਦਾ, ਝੋਲੀ ਵੀ ਕਮਾਲ ਦੀ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਨਾ ਤੇ ਮਰਜ਼ੀ ਫਿਰਦਾ ਰਹਿ ਲੈ।
2 ਨੰਬਰ ਬਾਈ, ਕਿੰਨੀ ਉਮਰ ਹੈ?
ਇਹ ਵੀ ਬਾਈ ਖੀਰੀ ਆ, ਇਹਦੇ ਵੀ ਚਾਰ ਥਣ ਆ ਬਾਈ, ਆਪਾਂ ਦਿਖਾ ਵੀ ਦਿੰਨੇ ਆ।
ਠੀਕ ਆ। ਦੰਦ ਦਿਖਾਣਾ, ਦੰਦਾਂ ਚੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ। ਓਕੇ ਠੀਕ ਆ, ਫੇਸ ਬੜਾ ਚੰਗਾ, ਝੋਲੀ ਬੜੀ ਕਮਾਲ ਦੀ ਆ ਯਾਰ, ਹਨਾ? ਕਿਆ ਬਾਤ ਹੈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਠੰਡੀ ਠੰਡੀ ਪੂਰੀ ਆ ਨਾ, ਡਰਦੀ ਜਿਹੀ ਆ ਥੋੜਾ ਜਿਹਾ, ਕੋਈ ਚੱਕਰ ਨਹੀਂ।
ਹਾਂ ਡਾਕਟਰ ਕਹਿੰਦੀ ਇਹ ਵੀ ਨਹੀਂ ਕੁਛ ਵੀ, ਆ ਦੇਖ ਲੈ। ਡਰਦੀ ਆ ਮੈਥੋਂ ਇਹ ਇਕੱਲੀ।
ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਬਾਕੀ ਤੋਰਾ ਤਾਰਾ ਦਿਖਾ ਦਿੰਦੇ ਬਈ, ਤੋਰਾ ਤਾਰਾ ਥੋੜੀ ਜੱਕਦੀ ਆ ਵੱਛੀ।
ਤੋਰਾ ਤਾਰਾ ਵੀ ਚੰਗਾ ਬਾਈ ਵੱਛੀ ਦਾ, ਚੰਗੀ ਆ, ਸਮੀ ਪਲੀ ਆ, ਝੋਲੀ ਝਾਲੀ ਕਮਾਲ ਆ, ਫੇਸ ਫੂਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਇਹ ਵੀ ਬਾਈ 1 ਮਹੀਨੇ ਨੂੰ ਟੀਕਾ ਲੈ ਲੂਗੀ। ਕੱਦ ਕਾਠ ਦੀ ਲੰਬਾਈ ਦੀ ਦੇਖ ਕਿੰਨੀ ਹੈ ਡਾਕਟਰ।
ਸਹੀ ਗੱਲ ਆ ਬਾਈ।
ਲੈ ਪੱਧਰ ਪੁੱਧਰ ਬੜੀ ਹੈ ਵੱਛੀ ਉੱਤੋਂ।
ਖੜਨੀ ਖੁੜਨੀ ਬਹੁਤ ਚੰਗੀ ਆ ਯਾਰ।
ਖੜਨੀ ਖੁੜਨੀ ਬਹੁਤ ਚੰਗੀ ਹੈ ਵੱਛੀ ਦੀ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਵੀ 17,000 ਡਾਕਟਰ।
ਮਾਨਤਾਨ ਹੋ ਜੂ?
ਹਾਂ, ਹੋ ਜਾਊਗਾ।
17,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਫਰੰਟ ਪੁੰਟ ਚੰਗਾ, ਝੋਲੀ ਝਾਲੀ ਚੰਗੀ ਆ, ਤੋਰਾ ਤਾਰਾ ਵੀ ਚੰਗਾ ਬਾਈ। ਅੱਗੇ ਬਾਈ ਲਾਸਟ 3 ਨੰਬਰ ਕਿੰਨੀ ਉਮਰ ਬੱਚੀ?
ਉਹ ਬਾਈ ਸਾਲ ਦੇ ਆਸੇ-ਪਾਸੇ ਚ ਹੋਊ, ਸਾਲ ਤੋਂ ਥੱਲੇ ਹੋਊਗੀ। 9-10 ਮਹੀਨਿਆਂ ਦੀ ਮੰਨ ਕੇ ਚੱਲੋ।
9 ਤੋਂ 10 ਮਹੀਨਿਆਂ ਦੀ ਆ।
ਹਾਂਜੀ ਬਾਈ।
ਠੀਕ ਆ। ਝੋਲੀ ਚੰਗੀ ਹੈ ਜੀ?
ਹਾਂਜੀ ਬਾਈ, ਇਹਦੀ ਵੀ ਝੋਲੀ ਚੰਗੀ ਹੈ।
ਝੋਲੀ ਨੇੜ ਤੋਂ ਚੈੱਕ ਕਰਵਾਵਾਂਗੇ। ਲੈ ਕਿਆ ਬਾਤ ਆ, ਕੱਲਾ ਕੱਲਾ।
ਇਹ ਵੀ ਕੁਛ ਨਹੀਂ ਕਹਿੰਦੀ, ਲੈ ਫਿਰਦਾ ਰਹਿ ਥੱਲੇ ਦੇ ਐ।
ਸਹੀ ਗੱਲ ਆ। ਕਲਰ ਬਹੁਤ ਚੰਗਾ ਯਾਰ, ਹਾਂ ਕਲਰ ਦੀ ਡਿਮਾਂਡ ਬਹੁਤ ਜ਼ਿਆਦਾ ਇਹਦੀ, ਕਲਰ ਬਹੁਤ ਚੰਗਾ, ਫੇਸ ਬੜਾ ਪਿਆਰਾ।
ਹਾਂ ਬਾਈ, ਇਹਦੇ ਸੰਗਲੀ ਪਈ ਵੀ ਸੀ, ਇਹ ਧਲਿਆਰੇ ਤੇ ਨਹੀਂ ਗਿੱਜੀ ਵੀ ਬਾਈ। ਇਹ ਕਿਸੇ ਦੇ ਘਰੇ ਘਰੇ ਖੜੀ ਸੀ ਸੰਗਲੀ ਤੇ, ਆਦੇ ਧਲਿਆਰੇ ਤੇ ਤੜਕੇ ਖੜ ਜਾਂਦੀ ਹੈ ਇਹ।
ਅੱਛਾ ਅੱਛਾ।
ਲੈ
ਸੰਗਲੀ ਬਾਈ ਕਹਿੰਦਾ ਇਹਦੇ ਪਾਈ ਵੀ ਸੀ ਹਨਾ, ਧਲਿਆਰੇ ਦੀ ਜ਼ਰੂਰ ਦਿੱਕਤ ਮੰਨਦੀ ਆ।
ਇਹ ਕੋਈ ਖੁੱਲੀ ਨਹੀਂ ਛੱਡੀ ਸੀਗੀ, ਘਰੂ ਗਾਂ ਲਈ ਬੱਚੀ ਲਈ ਆ ਇਹ ਆਪਾਂ।
ਠੀਕ। ਚਮਕ ਚਮਕ ਚੰਗੀ ਆ, ਚੰਗੀ ਆ ਵੱਛੀ, ਤੋਰਾ ਤਾਰਾ ਕਮਾਲ ਲਾਉਂਦੀ ਆ ਦੜੰਗੇ ਬਈ, ਰਾਜੀ ਰੂਜੀ ਫੁੱਲ ਆ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ 15,000 ਡਾਕਟਰ।
15,000।
ਹਾਂ, ਹੋ ਜਾਊਗਾ ਡਾਕਟਰ।
ਮਾਨਤਾਨ ਹੋ ਜੂ?
ਖੜਨੀ ਖੁੜਨੀ ਦੇਖ ਵੱਛੀ ਦੀ, ਪੱਧਰ ਆ ਉੱਤੋਂ ਜਮਾ।
ਸਹੀ ਗੱਲ ਆ ਬਈ। ਚੰਗੀ ਆ ਵੱਛੀ, ਸਮੇਂ ਪਲੀ ਆ ਬਈ, 15,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਮਸਤੀ ਕਰਦੀ ਆ ਬਈ, ਰਾਜੀ ਅੰਦਰੋਂ ਵੀ ਪੂਰੀ, ਤੋਰਾ ਤਾਰਾ ਵੀ ਚੰਗਾ ਵੱਛੀ ਦਾ। ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ।
19 ਤਰੀਕ ਆ ਡਾਕਟਰ, 7ਵਾਂ ਮਹੀਨਾ 2024।
ਠੀਕ ਆ। ਠੀਕ।
ਤਿੰਨੇ ਕੋਈ ਇਕੱਠੇ ਨਗ ਲਊਗਾ, ਚੰਗਾ ਮਾਨ ਤਾਨ ਕਰ ਦਾਂਗੇ, ਆਪਣੀ ਗੇਟ ਤੇ ਹੀ ਗਾਰੰਟੀ ਹੋਊਗੀ।
ਹਾਂਜੀ, ਬਹੁਤ ਠੀਕ ਆ ਬਾਈ, ਧੰਨਵਾਦ।
ਅੱਜ ਹੀ ਕੋਈ ਠਣਕਾ ਕੇ ਲੈ ਜੇ।
ਠੀਕ ਆ ਬਾਈ, ਧੰਨਵਾਦ।